ਸ਼ੁਰੂ ਤੋਂ ਜੀ।
ਤੂੰ ਅੰਦਰ ਤੂੰ ਅੰਦਰ ਕਿੱਦਾਂ ਵੜਿਆ ਗੁਰਦੁਆਰਾ ਸਾਹਿਬ ਦੇ?
ਸ਼ੁਰੂ ਤੋਂ ਬੋਲ।
ਮੈਂ ਜੀ 11:30 ਵਜੇ ਜੀ ਗੇਟ ਟੱਪਿਆ ਜੀ ਉਹ ਵਾਲਾ।
ਕਿਹੜਾ ਏ?
ਸਾਹਮਣੇ ਵਾਲਾ ਜੀ।
Main gate?
ਹਾਂਜੀ ਜੀ।
ਤੇਰੇ ਨਾਲ ਦਾ ਭੱਜ ਗਿਆ?
ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ।
ਹਾਂ, ਤੂੰ ਇਕੱਲਾ ਹੀ ਸੀ?
ਸੀਗਾ ਜੀ।
ਇੰਨੀ ਹਿੰਮਤ ਸੀਗੀ ਤੂੰ ਇੱਕ ਪੂਰਾ ਕੰਮ ਕਰ ਜਾਂਦਾ ਅੰਦਰੋਂ?
ਬਾਬਾ ਜੀ ਮੈਂ
ਇੰਨੀ ਤੇਰੇ ਨਾਲ
ਪਹਿਲਾਂ ਕਿੰਨੇ ਵਾਰੀ ਆਇਆ ਗੁਰਦੁਆਰੇ ਦੇ ਵਿੱਚ?
ਮੈਂ ਤੇ ਇੱਕ ਵਾਰੀ ਆਇਆ ਜੀ।
ਪਹਿਲਾਂ ਵੀ ਆਇਆ ਇੱਕ ਵਾਰੀ?
ਨਹੀਂ, ਮੈਂ ਪਹਿਲੇ ਕਦੇ ਨਹੀਂ ਆਇਆ ਜੀ।
ਹੁਣੀ ਤੂੰ ਕਹਿ ਰਿਹਾ ਮੈਂ ਇੱਕ ਵਾਰੀ ਆਇਆ ਸੀ।
ਹਾਂਜੀ, ਇੱਕ ਵਾਰੀ ਹੁਣੇ ਆਇਆ ਜੀ।
ਨਹੀਂ ਨਹੀਂ ਨਹੀਂ, ਤੂੰ ਪਹਿਲੇ ਇੱਥੇ ਆਇਆ ਹੋਣਾ ਨਾ ਕਿ ਦੇਖਣ ਆਇਆ ਹੋਣਾ ਕਿ ਕਿੱਦਾਂ।
ਤੈਨੂੰ ਪਤਾ ਕਿੱਦਾਂ ਲੱਗਾ ਅੰਦਰ ਦਾ?
ਉਹ ਬਣਾ ਲਈ ਏਸੀ ਨਹੀਂ ਜਿਹੜੀ ਜੀ।
ਹਾਂ ਜੀ, ਏਸੀ ਹੈ। ਹਾਂ।
ਏਸੀ ਤੋੜਿਆ ਜੀ ਮੈਂ ਬਸ।
ਏਸੀ ਕਿੱਦਾਂ ਤੋੜਿਆ? ਕਿਸ ਚੀਜ਼ ਨਾਲ ਤੋੜਿਆ?
ਧੱਕਾ ਮਾਰਿਆ ਜੀ।
ਧੱਕੇ ਨਾਲ ਤੇ ਏਸੀ ਟੁੱਟ ਜਾਂਦਾ?
ਹਾਂਜੀ।
ਹੈਂ?
ਹਾਂਜੀ ਹਾਂਜੀ ਹਾਂਜੀ।
ਆ ਵੀ ਗੱਲ ਨੋਟ ਕਰੋ ਜੀ।
ਹਾਂਜੀ।
ਧੱਕੇ ਨਾਲ ਏਸੀ ਤੋੜ
ਉਹ ਇਹਨੇ ਜ਼ੋਰ
ਉਹ ਇਹਦੀ ਜਾਨ ਹੈਗੀ ਏਸੀ ਤੋੜਨ ਦੀ ਬਾਬਾ ਜੀ।
ਜ਼ੋਰ ਲਾਇਆ।
ਡਿੱਗ ਜਾਂਦਾ ਜੀ।
ਵਿੰਡੋ ਏਸੀ ਨੂੰ ਆਉਂ ਕਰਨ ਦੇ ਜਿੱਦਾਂ ਕਿ ਮੈਂ ਮਤਲਬ ਤੋੜ ਕੇ ਆ ਜਾਵਾਂਗਾ ਅੰਦਰ। ਤੇ ਤੈਨੂੰ ਪਤਾ ਇਸ ਗਲਤੀ ਦੀ ਕਿੱਡੀ ਵੱਡੀ ਸਜ਼ਾ ਹੈਗੀ ਹੈ?
ਹਾਂਜੀ ਜੀ।
ਤੇ ਸਜ਼ਾ ਤੁਹਾਨੂੰ ਹੁਣ ਮਿਲਣੀ ਹੈ ਇਸ ਚੀਜ਼ ਦੇ ਪ੍ਰੋਪਰ ਹੈਗੀ ਮਿਲਣੀ ਹੈ। ਇਹ ਜਿਹੜਾ ਤੁਸੀਂ ਇਹ ਬੇਅਦਬੀ ਕੀਤੀ ਇੱਕ ਹਿਸਾਬ ਦੀ, ਠੀਕ ਹੈ ਜੀ, ਤੇ ਬੇਅਦਬੀ ਦੀ ਬਹੁਤ ਵੱਡੀ ਗਲਤੀ ਹੁੰਦੀ ਹੈ, ਤੁਸੀਂ ਇਦਾਂ ਨਹੀਂ ਕਰ ਸਕਦੇ।
ਦੁਕਾਨ ਤੇ ਹੈਗੇ ਮੁੰਡੇ ਹੋਣੇ।
ਠੀਕ ਹੈ ਜੀ।
ਫੋਨ ਮਾਲਕ ਨੂੰ ਕਹਿ ਕਲੋਜ਼ ਕਰ ਦੋ।